ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ। ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰਿਓ, ਪਿੰਡ ਭਗਵਾਨਪੁਰਾ ਤੇ ਜ਼ਿਲ੍ਹਾ ਜਿਹੜਾ ਸੱਜਣੋ ਗੁਰਦਾਸਪੁਰ ਲੱਗਦਾ ਤੇ ਤਹਿਸੀਲ ਡੇਰਾ ਬਾਬਾ ਨਾਨਕ। ਤੇ ਕਮਲ ਵੀਰ ਦੇ ਕੋਲੇ ਆ ਸੱਜਣੋ ਇਸ ਵੇਲੇ, ਭਗਵਾਨਪੁਰੇ ਵਾਲੇ ਦੇ ਕੋਲੇ। ਅੱਜ ਪੰਜ ਐਨੀਮਲ ਆ ਜਿਹੜੇ ਤੁਹਾਨੂੰ ਵਿਖਾਉਣੇ ਸੱਜਣੋ। ਦੋ ਸੂਈਆਂ ਸਵਾਈਆਂ ਵੀਰ ਮੱਝਾਂ ਲੈ ਆਇਆ ਤੇ ਤਾਜ਼ੀਆਂ ਸੂਈਆਂ ਦੋਨਾਂ ਦੇ ਮਗਰ ਹੀ ਕੱਟੀਆਂ। ਕਿੰਨਾ ਇਹਨਾਂ ਥੱਲੇ ਦੁੱਧ ਵਾ ਦਾ ਕੀ ਹਿਸਾਬ ਕਿਤਾਬ ਆ, ਪ੍ਰੋਪਰ ਗੱਲਬਾਤ ਆਪਾਂ ਕਮਲ ਨਾਲ ਕਰਾਂਗੇ। ਤੇ ਤਿੰਨ ਸੱਜਣੋ ਵਹਿੜਾਂ ਜਿਹੜੀਆਂ ਸਕਰੀਨ ਤੇ ਚੱਲ ਰਹੀਆਂ। ਪੰਜ ਐਨੀਮਲ ਆ ਸੱਜਣੋ ਭਰਾ ਕੋਲੇ, ਪੰਜੇ ਆਪਾਂ ਤੋਰ ਤਾਰ ਕੇ ਵੇਹਣੇ ਆ, ਰੇਟ ਰੂਟ ਜਾਣਦੇ ਆ। ਤੇ ਜਿਹੜਾ ਵੀ ਇਹਨਾਂ ਚੋਂ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਮੱਝਾਂ ਤੋਂ ਸ਼ੁਰੂ ਕਰਦੇ ਆ ਸੱਜਣੋ। ਨੀਲੀ ਰਾਵੀ ਚ ਪੈਂਦੀ ਆ ਇੱਕ ਝੋਟੀ ਨਾ, ਚੰਗੀ ਸਾਫ ਸੁਥਰੀ ਆ ਭਰਾ ਕੋਲੇ। ਆਜੋ ਕਰੀਏ ਗੱਲਬਾਤ, ਲਈਏ ਡਿਟੇਲ ਤੇ ਵਧੀਏ ਅੱਗੇ। ਕੱਟੀ ਦੇਖੋ ਕਿੰਨੀ ਟੌਪਰ ਆ ਇਸ ਝੋਟੀ ਦੇ ਮਗਰ। ਕਮਲ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾ ਮੇਰਾ ਭਰਾ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ ਜੀ।
ਕਿਰਪਾ ਬਾਬੇ ਦੀਪ ਸਿੰਘ ਦੀ, ਚੜ੍ਹਦੀ ਕਲਾ, ਸ਼ੁਕਰ ਆ।
ਪੂਰੀ ਪੂਰੀ ਕਿਰਪਾ ਜੀ। ਚੜ੍ਹਦੀ ਕਲਾ, ਚੜ੍ਹਦੀ ਕਲਾ।
ਘਰ ਪਰਿਵਾਰ ਓਕੇ ਆ ਨਾ ਵੀਰੇ?
ਸਭ ਵਧੀਆ, ਤੁਸੀਂ ਦੱਸੋ ਆਪਦਾ।
ਬਸ ਚੜ੍ਹਦੀ ਕਲਾ ਭਰਾ, ਤੂੰ ਸੁਣਾ।
ਚਲੋ ਚੜ੍ਹਦੀ ਕਲਾ ਚਾਹੀਦੀ ਹੈ।
ਤੇ ਕਮਲ ਵੀਰੇ ਆਪਣਾ ਐਡਰੈਸ ਦੱਸ ਦਈਏ।
ਐਡਰੈਸ ਜੀ ਪਿੰਡ ਆਪਣਾ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ।
ਹਾਂਜੀ ਹਾਂਜੀ, ਜ਼ਿਲ੍ਹਾ ਗੁਰਦਾਸਪੁਰ ਆ ਗਿਆ ਹਨਾ।
ਹਾਂਜੀ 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 ਬਿਲਕੁਲ।
ਤੇ ਕਮਲ ਆ ਵੀਰ ਦਾ ਨਾਂ।
ਹਾਂਜੀ ਹਾਂਜੀ।
ਤੇ ਆ ਝੋਟੀ ਦੀ ਕੀ ਡਿਟੇਲ ਆ?
ਝੋਟੀ ਵੀ ਜੀ ਪਹਿਲਾਂ ਸੂਈ ਆ ਪਲੂਣ।
ਪਲੂਣ ਸੂਈ ਆ।
ਹਾਂਜੀ ਹਾਂਜੀ। ਕੱਟੀ ਮਗਰ ਦੇਖੋ ਕਿੰਨੇ ਵਧੀਆ ਟੀਕੇ ਦੀ ਆ, ਆਪ ਵੀ ਇਹ ਨਾਗ ਦੀ ਕੱਟੀ ਆ।
ਅੱਛਾ,
ਹਾਂ, ਮਾਲੀ ਹੁੰਦਾ ਨਾ ਜਿਹੜਾ ਛੋਟੀ ਹਾਈਟ ਦਾ ਨਾਗ ਹੁੰਦਾ ਸੀ, ਉਹਨਾਂ ਦੱਸਿਆ ਜਿੰਨਾ ਕੋਲ ਲਈ ਆ।
ਹਾਂਜੀ
ਮੈਂ ਤੇ ਚਲੋ ਆਪਣੇ ਘਰ ਦੀ ਤੇ ਹੈਨੀ ਆ।
ਹਾਂਜੀ,
ਹਾਂਜੀ ਹਾਂਜੀ। ਪਰ ਵੇਖੋ ਗੁਲਾਬੀ ਨੱਕ, ਗੁਲਾਬੀ ਜੀਭ ਆ, ਗੁਲਾਬੀ ਅੱਖਾਂ ਟੋਟਲ।
ਹਾਂ ਨਹੀਂ ਚੰਗੀ ਆ।
ਹਾਂਜੀ ਹਾਂਜੀ ਹਾਂਜੀ
ਤੇ ਕੱਟੀ ਵੀ ਮਗਰ ਬਹੁਤ ਟੌਪਰ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਕਮਲ ਵੀਰੇ ਤੇ ਕਿੰਨਾ ਦੁੱਧ ਆ?
ਇਹ ਵੀਰ ਜੀ ਇਹਨੂੰ ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ ਸੂਈ ਨੂੰ ਹੋ ਗਏ,
ਹਾਂਜੀ, ਇੱਥਲੇ ਗਿਆਰਾਂ ਲੀਟਰ ਦੁੱਧ ਤਿਆਰ ਜੀ।
ਗਿਆਰਾਂ ਦੁੱਧ ਤਿਆਰ ਆ।
ਤੇ ਆਪਾਂ ਵੀ ਕੱਲ ਹੀ ਲਿਆਂਦੀਆਂ, ਥੱਕੀਆਂ ਤੁੱਕੀਆਂ ਆਈਆਂ ਵਾ।
ਠੀਕ ਆ,
ਤੇ ਹੁਣ ਇਹਦੇ ਥੱਲੇ ਜਿਹੜਾ ਮਿਨਮਾ ਸਾਡੇ ਘਰ ਆ ਉਹ ਨੌ ਹੋ ਜੇ, ਸਾਢੇ ਨੌ ਹੋ ਜੇ, ਕੋਈ ਕਿਲੋ ਅੱਧਾ ਕਿਲੋ ਤੁਹਾਨੂੰ ਪਤਾ ਵਧਾ ਘਟਾ ਜਾਂਦਾ ਦੁੱਧ ਹਨਾ ਉੱਪਰੇ ਥਾਂ ਆਣ ਕੇ।
ਹਾਂ ਉੱਪਰੇ ਥਾਂ ਕੇ ਤੇ
ਤੇ ਮੈਲੇ ਨੂੰ ਉਦਾਂ ਚੱਲੀ ਆ ਦੁੱਧ ਦੇ ਬਹੁਤਾ ਨਹੀਂ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਹਾਂਜੀ ਪਾਈ ਜਾਊਗੀ ਬਿਲਕੁਲ।
ਬਾਰਾਂ ਤੇਰਾਂ ਪਾਈ ਜਾਊ ਹਨਾ ਖੁੱਲਾ।
ਇੱਕ ਥਾਂ ਜਦੋਂ ਟਿਕੀ ਨਾ ਦੁੱਧ ਫੇਰ ਦੇਣਾ, ਦੂਜੇ ਥਾਂ ਆਣ ਕੇ ਡੰਗਰ ਪਰਾ ਜਾਂਦਾ।
ਹਾਂ ਬਿਲਕੁਲ ਬਿਲਕੁਲ। ਲਓ ਵੀ ਸੱਜਣੋ ਮਗਰ ਵੀ ਕੱਟੀ ਆ ਤੇ ਚੋਣ ਚਾਣ ਕਮਲ ਵੀਰੇ ਓਕੇ ਆ।
ਹਾਂਜੀ, ਦਿਖਾ ਦਈਏ ਮਾੜੀ ਲਾ ਦਿੰਨੇ ਬੱਚੇ ਫਿਰ ਤੁਹਾਨੂੰ ਪਤਾ ਫਿਰ ਪੈਸੇ ਰਕਮ ਖਰਚਣੀ ਹੁੰਦੀ ਅਗਲੇ ਨੇ, ਥੋੜਾ ਥਣਾ ਦਾ ਪਤਾ ਚੈੱਕ ਹੋ ਜਾਂਦੀਆਂ।
ਅੱਛਾ ਲਾਉਣਾ ਬੱਚਾ? ਲਾ ਦੇ ਲਾ ਦੇ ਲਾ। ਹਾਂ ਧਾਰਾਂ ਧੂਰਾਂ ਚੈੱਕ ਹੋ ਜਾਂਦੀਆਂ ਹਨਾ, ਨਾਲੇ ਸੀਲ ਪਸ਼ੂ ਦਾ ਪਤਾ ਲੱਗ ਜਾਂਦਾ।
ਮਾੜੀ ਬਾਲਟੀ ਲਿਆਇਓ,
ਵੇਖਿਓ ਸੱਜਣੋ ਕੱਟੀ ਚੰਗੀ ਆ ਮੱਝ ਦੇ ਮਗਰ ਵੇਖ ਲਓ।
ਸੀਲ ਵੀ ਬਹੁਤ ਆ।
ਹਾਂ ਨਹੀਂ ਸੀਲ ਵੀ ਬਹੁਤ ਆ।
ਹਾਂਜੀ, ਉਦਾਂ ਵੀ ਜਿੱਦਾਂ ਮਰਜ਼ੀ ਚੋ ਹੋਈ।
ਠੀਕ ਆ ਠੀਕ ਆ ਠੀਕ ਆ। ਲਓ ਵੀ ਸੱਜਣੋ ਪਸਮਾ ਕਰ ਲੈਂਦੇ ਹੋ ਤੇ ਉਸ ਤੋਂ ਬਾਅਦ ਆਪਾਂ ਧਾਰਾਂ ਚੈੱਕ ਕਰਾਉਣੇ ਤੁਹਾਨੂੰ ਵੀ ਕਿਵੇਂ ਦਾ ਪਸਮਾ ਕਰਦੀ ਕਰਮਾਂ ਵਾਲੀ।
ਲਓ ਵੀ ਸੱਜਣੋ, ਝੋਟੀ ਨੇ ਨਾ ਜਿਹੜਾ ਪਸਮਾ ਕਰ ਲਿਆ ਸੀ ਤੇ ਸੋਚਿਆ ਵੀ ਤੁਹਾਨੂੰ ਚੈੱਕ ਕਰਾ ਦਈਏ। ਬਾਕੀ
ਫਲੀਆਂ ਅੜ ਕੇ ਥਾਂ ਜਿੱਦਾਂ ਫਲੀਆਂ ਹੁੰਦੀਆਂ।
ਹਾਂ ਵਾਕਿਆ ਹੀ, ਹਾਂ ਠੀਕ ਆ ਜੱਟਾ, ਮਾਰ ਦੇ ਦੋ ਦੋ ਧਾਰਾਂ ਕਰਾ ਕਰਾ ਦੇ ਚੈੱਕ। ਨਹੀਂ ਚੋਣ ਓਕੇ ਆ ਸੱਜਣੋ, ਦੇਖੋ ਕੋਈ ਸ਼ੱਕ ਨਹੀਂ। ਕਮਲ ਅਗਲਿਆਂ ਚੋਂ ਵੀ ਮਾਰਦੇ ਵੀਰੇ। ਲਓ ਵੀ ਮਿੱਤਰੋ, ਤੁਹਾਡੀ ਤਸੱਲੀ ਕਰਾਈ ਆ ਕਿ ਭੂਰ ਛੱਟਾ ਨਾੜ ਗੰਢ ਦਾ ਪਤਾ ਲੱਗ ਜਾਂਦਾ ਥੋੜਾ, ਤੇ ਪੋਲੀ ਆ ਵੀਰ ਕਮਲ ਕਹਿੰਦਾ, ਤੇ ਨੌ ਦੁੱਧ ਹੁਣ ਹੈਗਾ ਹਨਾ, ਮਗਰ ਕੱਟੀ ਆ।
ਨਾ ਨਾ ਪੋਲੀ ਧਾਰ ਆ। ਹਾਂਜੀ ਹਾਂਜੀ।
ਤੇ ਕਮਲ ਵੀਰੇ ਫਿਰ ਇਹਦਾ ਰੇਟ ਕੀ ਰਹੂਗਾ?
ਚਲੋ ਤੋਰ ਕੇ ਵਿਖਾ ਦਈਏ, ਰੇਟ ਹੀ ਕਰਨਾ।
ਹਾਂ ਤੋਰ ਕੇ ਹੀ ਵੇਖੀਏ
ਹਾਂਜੀ ਹਾਂਜੀ।
ਸੱਜਣੋ, ਤੋਰ ਚੈੱਕ ਕਰ ਲਓ। ਪਲੂਣ ਸੂਈ ਝੋਟੀ ਆ ਵੀਰ ਕੋਲੇ, ਮਗਰ ਕੱਟੀ ਵੀ ਬਹੁਤ ਚੰਗੀ ਆ। ਕਰ ਲਓ ਚੈੱਕ। ਲੇਵੇ ਭਾਂਡੇ ਦੀ ਚੰਗੀ ਆ ਸੱਜਣੋ, ਜਿੰਨੀ ਆ ਸਾਫ ਸੁਥਰੀ ਆ ਪਿੱਛੋਂ, ਤੇ ਹਾਈਟ ਬਾਹਲੀ ਵੱਡੀ ਨਹੀਂ। ਮੋੜ ਲਿਆ ਵੀਰੇ। ਜੇ ਹਾਈਟ ਦੀ ਗੱਲ ਕਰੀਏ ਤਾਂ ਬਾਕੀ ਪਲੂਣ ਸੂਈ ਆ, ਦੰਦਾਂ ਇਹ ਤਾਂ ਨਹੀਂ ਵੇਖੀ ਵੀਰੇ,
ਨਹੀਂ ਦੰਦਾਂ ਹੀ ਨਹੀਂ, ਜਵਾਨ ਹੀ।
ਜਵਾਨ ਆ, ਠੀਕ ਠੀਕ। ਬਾਕੀ ਵਜਨ ਵਜੂਦ ਸੱਜਣੋ ਚੰਗਾ ਵਾ ਝੋਟੀ ਦਾ, ਤੇ ਦੁੱਧ ਪਾਈ ਜਾਊਗੀ ਜਿੰਨਾ ਵੀਰ ਨੇ ਦੱਸਿਆ ਨਾ, ਕਿਉਂਕਿ ਦੁੱਧ ਵਾਲੀ ਕੁਆਲਿਟੀ ਆ। ਬੈਕ ਸਾਈਡ ਤੋਂ ਇੱਥੋਂ ਨਾ ਚੈੱਕ ਕਰੋ, ਵੇਖੋ ਵਿਰਲਾਂ ਵੁਰਲਾਂ ਪੂਰੀਆਂ ਚੰਗੀਆਂ ਲੱਗੀਆਂ। ਤੇ ਕਮਲ ਵੀਰੇ ਫਿਰ ਇਹਦਾ ਕੀ ਰੇਟ ਰਹੂਗਾ?
ਝੋਟੀ ਦੇ ਵਿੱਚ ਜੀ ਇੱਕ ਪੰਜੀ ਦੀ ਦੇ ਦਈਏ ਮੈਂ ਕਹਿੰਦਾ।
ਠੀਕ ਆ, ਜਾਇਜ਼ ਦੇ ਦਈਏ।
ਹਾਂਜੀ, ਜਾਇਜ਼ ਦੇ ਦੀ।
ਹਾਂ
ਚਲੋ ਪੰਦਰਾਂ ਹੀ ਮਾਨ ਕਰਦੇ, ਇੱਕ ਦਸ ਦੀ ਦੇ ਦਿੰਦੇ ਹਾਂ।
ਉਹਦੇ ਚੋਂ ਕੋਈ
ਉਦੋਂ ਯਾਰ ਛੱਡਣ ਨੂੰ ਤਾਂ ਪੰਜ ਛੱਡ ਦਈਏ।
ਇੱਕ ਪੰਜ ਦੀ
ਇੱਕ ਪੰਜ ਦੀ ਤਾਂ ਠੀਕ ਆ, ਹੁਣ ਇੰਨੇ ਦੀ ਬਾਹਰੋਂ ਆਉਂਦੀ ਨਹੀਂ ਕੋਈ ਚੰਗੀ ਝੋਟੀ ਜਿਹੜੀ ਇੱਕ ਪੰਜ ਦੀ ਆਉਂਦੀ ਨਹੀਂ ਉਦਾਂ।
ਹੈਂ, ਇੱਕ ਪੰਜ ਦੀ।
ਕਿੱਦਾਂ ਵੀ ਥਾਂ ਉਥਾਂ ਵਾ, ਬਹੁਤ ਫਲੀਆਂ ਵਰਗੀ ਥਾਣਿਆ, ਬਹੁਤ ਸੋਹਣੀ ਝੋਟੀ ਆ।
ਹਾਂ ਨਹੀਂ ਠੀਕ ਆ, ਹਾਂ ਨਹੀਂ ਚੰਗੀ, ਮਗਰ ਵੀ ਕੱਟੀ ਆ।
ਕੋਈ ਟਾਈਮ ਥੋੜਾ ਲੱਗਾ ਝੋਟੀ ਨੂੰ, ਜੇ ਕੋਈ ਟਾਈਮ ਲੱਗਾ ਹੁੰਦਾ ਤੇ ਪਹਿਲਾਂ ਇਦਾਂ ਦਾ ਪਸ਼ਮਾ ਠੁਕਿਆ ਹੋਣਾ ਸੀ। ਤੁਹਾਡੇ ਸਾਹਮਣੇ ਪਸ਼ਮਾ ਲਾਇਆ।
ਹਾਂ ਇਹ ਤਾਂ ਹੈਗਾ। ਨਹੀਂ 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 ਖਾਲੀ ਸੀ ਜਮਾ।
ਹਾਂਜੀ, ਜਮਾ ਖਾਲੀ ਸੀ ਨਾ।
ਹਾਂ ਕੋਈ ਸ਼ੱਕ ਨਹੀਂ।
ਬਿਲਕੁਲ।
ਇਹ ਇੱਕ ਪੰਜ ਚ ਹੋ ਜੂ ਕੋਈ ਮਾਨਤਾਨ ਮੌਕੇ ਤੇ ਥੋੜਾ ਬਹੁਤਾ?
ਹੁਣੇ ਕਰ ਦਿੰਦੇ ਜੋ ਕਰਨਾ, ਤਿੰਨ ਹੀ ਕਰ ਦਾਂਗੇ, ਇੱਕ ਦੋ ਦੀ ਦੇ ਦਾਂਗੇ, ਉਹ ਚ ਛੋਟ।
ਇੱਕ ਲੱਖ ਦੋ ਹਜ਼ਾਰ ਦੀ ਉਹ ਚ ਛੋੜ ਕਰ ਦਿਆਂਗੇ।
ਹਾਂ ਬਸ ਮਾਨ ਤਾਨ ਛੋਟ ਛਾਟ ਹੀ ਹੋਊਗੀ, ਬਹੁਤਾ ਨਹੀਂ ਇਹ ਚ ਰਹਿ ਗਿਆ ਹੁਣ, ਫੇਰ ਹੀ ਕੋਈ ਬਚਦਾ।
ਠੀਕ ਆ ਠੀਕ ਆ ਠੀਕ ਆ ਠੀਕ।
ਹਾਂਜੀ।
ਤੇ ਇਹਦੀ ਕੀ ਡਿਟੇਲ ਆ?
ਕਿਹਦੀ ਜੀ?
ਆ ਦੂਜੀ
ਇਹਦੀ ਇਹ ਦੂਜੇ ਸੂਏ ਸੂਈ ਜੇ। ਇਹ ਝੋਟੀ ਵੱਡੀ ਹੈ, ਦੁੱਧ ਚੌਦਾਂ ਲੀਟਰ ਭਰੂਗੀ।
ਠੀਕ ਆ ਠੀਕ ਆ ਵੀਰੇ।
ਹਾਂਜੀ ਹਾਂਜੀ। ਇਹਦੇ ਮਗਰ ਵੀ ਕੱਟੀ ਆ ਥੋੜਾ ਜੀ, ਇਹ ਵੀ ਤਾਜ਼ੀ ਸੂਈ ਆ, ਦਸ ਕੁ ਦਿਨ ਹੋ ਗਏ ਸੂਈ ਨੂੰ, ਦੋਵੇਂ ਇਕੱਠੀਆਂ ਆਈਆਂ।
ਇਹ ਕਿੰਨੇ ਚਿਰ ਦੀ ਸੂਈ ਆ ਕਮਲ? ਕਿੰਨ
ਥੋੜਾ ਨਾ ਤੁਹਾਨੂੰ ਪਤਾ ਟੁੱਟ ਭੱਜ ਹੋ ਜਾਂਦੀ ਆ ਆਣ ਕੇ।
ਹਾਂ ਠੀਕ। ਹਾਂ ਤੇ ਇਹ ਤਾਂ ਚੰਗਾ ਦੁੱਧ ਪਾਊਗੀ ਮੈਂ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹਦੇ ਥੱਲੇ ਹਾਂ ਕਿੰਨਾ ਦੁੱਧ ਮੰਨੇ ਅਗਲਾ?
ਮੈਂ ਮੰਜਾ ਹੀ ਡਿੰਦਾ ਉੱਤੇ ਮੈਂ ਤੇ।
ਇਹਦੇ ਜਿੰਨਾ ਹੀ ਮੰਨ ਲੈ, ਨੌ ਨੌ ਕਿਲੋ ਹੀ ਮੰਨ ਲੈ।
ਨੌ ਨੌ ਕਿਲੋ।
ਉਹਨਾਂ ਦੇ ਗਿਆਰਾਂ ਗਿਆਰਾਂ ਕਿਲੋ ਦੁੱਧ ਉਹਨੂੰ ਦੱਸਿਆ ਸੀ। ਥੋੜਾ ਚਲੋ ਆਪਾਂ ਉਹਨਾਂ ਨੂੰ ਕੀ ਕਹਿਣਾ, ਭਰਾ ਜਾਂਦਾ ਡੰਗਰ ਆਣ ਕੇ ਕਿਲੋ ਦੋ ਕਿਲੋ ਦੀ ਕੋਈ ਗੱਲ ਆ।
ਠੀਕ ਆ। ਹਾਂ, ਉੱਪਰੇ ਥਾਂ ਆ ਕੇ ਮਾੜਾ ਮੋਟਾ ਹੋ ਜਾਂਦਾ।
ਹਾਂਜੀ ਹਾਂਜੀ, ਘਰ ਜਾਂਦਾ ਮਾੜਾ ਮੋਟਾ।
ਤੇ ਸੂਆ ਦੂਜਾ ਵੀਰੇ, ਇਹਨੂੰ ਵੀ ਖੋਲ ਕੇ ਚਲਾ।
ਦੂਜਾ ਸੂਆ ਵੀ ਜੀ। ਹਾਂਜੀ ਹਾਂਜੀ।
ਲਓ ਵੀ ਸੱਜਣੋ, ਤੋਰ ਚੈੱਕ ਕਰਿਓ, ਕੱਦ ਕਾਠ ਬਹੁਤ ਚੰਗਾ ਹੈ।
ਕੱਟੀਆਂ ਦੋਵਾਂ ਮਗਰ, ਕੱਟੀਆਂ ਦੋਵਾਂ।
ਹਾਂ, ਦੋਨਾਂ ਦੇ ਮਗਰ ਕੱਟੀਆਂ, ਪਹਿਲਾਂ ਵੀ ਦੱਸਤਾ ਤੁਹਾਨੂੰ। ਤੇ ਬਾਕੀ ਕੁਆਲਿਟੀ ਮੈਂਹ ਦੀ ਦੁੱਧ ਵਾਲੀ ਆ, ਕੋਈ ਸ਼ੱਕ ਨਹੀਂ। ਚੈੱਕ ਕਰਿਓ, ਵੇਖੋ ਤੋਰ ਤਾਰ ਚੰਗੀ। ਬਾਕੀ ਤੁਹਾਨੂੰ ਭਰਾ ਨੇ ਦੱਸਿਆ ਵੀ ਟਾਈਮ ਟੂ ਨਹੀਂ ਲੱਗਾ ਕੋਈ, ਮੋੜ ਲਿਓ, ਕਿਉਂਕਿ ਹਜੇ ਥਣ ਵਿਹਲੇ ਆ ਮੱਝਾਂ ਦੇ। ਦੁੱਧ ਸੱਜਣੋ ਪਾ ਦੂਗੀ ਮੈਂ ਬਾਰਾਂ ਤੋਂ ਪਲੱਸ ਪਲੱਸ ਕਰਮਾਂ ਵਾਲੀ।
ਮੈਂ ਬਹੁਤ ਤਗੜੀ।
ਹਾਂ, ਵੇਖੋ ਸਫਾਈਆਂ ਸਫੂਈਆਂ ਚੰਗੀਆਂ ਲੱਗੀਆਂ ਹੋਈਆਂ, ਸਰੀਰਕ ਢਾਂਚਾ ਸੋਹਣਾ, ਚਮੜੀ ਪਤਲੀ ਆ। ਤੇ ਚੋਣ ਚਾਣ ਤਾਂ ਕਮਲ ਇੱਕ ਨੰਬਰ ਹੋਊ ਹਨਾ?
ਇਹ ਦਿਖਾ ਦਈਏ ਮਾੜੀ, ਫਿਰ ਸ਼ੱਕ ਰਹੂਗਾ। ਉਹਦੀ ਦਿਖਾ ਤੇ ਇਹਦੀ ਕਿਉਂ ਨਹੀਂ ਦਿਖਾਈ?
ਨਹੀਂ ਨਹੀਂ, ਠੀਕ ਆ, ਦਿਖਾ ਦੇ।
ਇਹਦੀ ਵੀ ਦਿਖਾ ਦਈਏ।
ਹਾਂ ਹਾਂ, ਲਓ ਵੀ ਸੱਜਣੋ, ਚੈੱਕ ਕਰ ਲਓ, ਪਸਮਾ ਕਰ ਲਿਆ ਝੋਟੀ ਨੇ। ਵੇਖੋ ਪਸਮਾ ਚਵਾ ਤਾਂ ਓਕੇ ਹੋਊਗਾ ਹਨਾ?
ਬਹੁਤ ਸੋਹਣਾ ਜਿਹਾ
ਹਾਂ, ਥਣ ਬਹੁਤ ਚੰਗਾ ਕਰਮ ਵਾਲੀ ਦਾ, ਬਾਕੀ ਦੁੱਧ ਵੀ ਬਹੁਤ ਚੰਗਾ ਪਾਊਗੀ।
ਉਹ ਵੀ ਥਾਂ, ਬਹੁਤ ਵੀ ਥਾਂ ਤੇ ਲੱਗਾ,
ਮੈਂ ਸੱਜਣੋ ਮਗਰਲੇ ਥਣਾਂ ਦੀ ਜਿਹੜੀ ਚਵਾਈ ਆ ਨਾ, ਉਹ ਕਰ ਲਓ ਚੈੱਕ। ਦੇਖੋ ਓਕੇ ਰਿਪੋਰਟ ਆ। ਕਮਲ ਅਗਲਿਆਂ ਦੀਆਂ ਵੀ ਮਾਰਦੇ ਵੀਰੇ ਧਾਰਾ।
ਕੋਈ ਭੂਰ ਕੋਈ ਛੱਟਾ ਨਹੀਂ।
ਹਾਂ, ਨਹੀਂ ਠੀਕ ਆ। ਕੱਟੀ ਇਹਦੇ ਕੋਲੇ ਵੀ ਆ ਹਨਾ?
ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ ਵੀਰੇ?
ਰੇਟ ਵੀ ਜੀ ਇਹਦਾ ਇੱਕ ਵੀਹ ਆ,
ਉਹਦੇ ਚੋਂ
ਉਹ ਦਸ ਛੱਡ ਦਾਂਗੇ। ਵੇਲੋ ਮੰਜਾ ਡੈਂਦਾ ਮੈਂ ਤਾਂ ਏਡੀ ਮੈਂ ਮਿਲਦੀ ਇੱਕ ਦਸ ਨਹੀਂ, ਇੱਕ ਪੰਜ ਦੀ ਦੇਵਾਂਗੇ।
ਇੱਕ ਦਸ,
ਹਾਂ ਨਾ
ਇੱਕ ਲੱਖ ਤੇ ਪੰਜ ਹਜ਼ਾਰ ਦੀ। ਵੇਖੋ ਸੱਜਣੋ, ਝੋਟੀ ਚੰਗੀ ਆ, ਚੰਗਾ ਕੱਦ ਕਾਠ।
ਵੇਖ ਲਓ ਤਾਂ ਇੱਕ ਉਦਾਂ ਪੰਦਰਾਂ ਵੀਹ ਦਸ ਵੀ ਮੰਗਦਾ ਤਾਂ ਵੀ ਕੱਟੀ ਵਿਕਦੀ, ਪਰ ਵੇਚਣ ਵਾਲੀ ਗੱਲ ਕੀਤੀ ਹੈ।
ਇੱਕ ਲੱਖ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ।
ਤੇ ਜੇ ਕੋਈ ਭੈਣ ਭਰਾ ਫੋਨ ਲਾਉਂਦਾ ਤੇ ਚਲੋ ਮਾਨਤਾਨ ਕਰ ਦਿਆਂਗੇ ਹਨਾ?
ਹਾਂਜੀ ਹਾਂਜੀ। ਮਾਨਤਾ ਨੂੰ ਡੁੱਮਲ ਲੱਗ ਕੇ ਆਣ ਕੇ ਵੇਖੋ ਕਿੰਨੀ ਤੇ ਚੌੜੀ ਆ।
ਨਹੀਂ ਨਹੀਂ, ਓਕੇ ਰਿਪੋਰਟ ਆ, ਪੂਰੀ ਚੰਗੀ ਝੋਟੀ ਆ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਅੱਗੇ ਅੱਗੇ ਵਹਿੜ ਆ ਗਈ ਹਨਾ?
ਹਾਂਜੀ ਬਿਲਕੁਲ ਜੀ।
ਇਹਦੀ ਕੀ ਡਿਟੇਲ ਆ ਕਮਲ ਵੀਰੇ?
ਇਹਦੇ ਮਗਰ ਵੱਛੀ ਜੇ ਆ, ਵੀਹ ਕੁ ਦਿਨ ਦੀ, ਵੀਹ ਕੁ ਦਿਨ ਦੀ ਸੂਈ ਜੇ।
ਵੱਛੀ ਇਹਦੇ ਕੋਲੇ ਸੂਈ ਆ। ਠੀਕ ਆ। ਤੇ ਕਿੰਨੀਆਂ ਦੁੱਧ ਇਹਦੇ ਕੋਲੇ ਵੀਰੇ?
ਹਾਂਜੀ ਹਾਂਜੀ। ਦੁੱਧ ਇਸ ਲਈ ਪੱਕਾ ਅੱਠ ਕਿਲੋ, ਤੁਸੀਂ ਸੱਤ ਪੱਕਾ ਮਿਣ ਕੇ ਦੇਵਾਂਗੇ।
ਸੱਤ ਪੱਕਾ ਮਿਣ ਕੇ ਦੇਵਾਂਗੇ।
ਹਾਂਜੀ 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 ਭਰਾ।
ਤੇ ਤੋਰ ਕਰਾ ਦਈਏ ਇਹਦੀ ਚੈੱਕ। ਬੱਚਾ ਇਹਦੇ ਕੋਲੇ ਵੱਛਾ ਕਿ ਵੱਛੀ?
ਨਹੀਂ ਨਹੀਂ, ਵੱਛੀ ਮਗਰ, ਉਹ ਵੱਛੀ ਵੀ ਦਿਖਾ ਦਿੰਦੇ ਆ।
ਵੱਛੀ ਇਹਦੇ ਮਗਰ। ਠੀਕ ਆ, ਠੀਕ ਆ, ਠੀਕ। ਲਓ ਵੀ ਸੱਜਣੋ, ਕ੍ਰੋਸ ਅੰਗ ਦੀ ਵਹਿੜ ਆ, ਸੱਤ ਕਿਲੋ ਦੁੱਧ ਵੀਰ ਕਹਿੰਦਾ ਵੀ ਇਹਦੇ ਕੋਲੇ ਜਿਹੜਾ ਹੁਣ ਇਸ ਵੇਲੇ ਪੱਕਾ ਵਾ।
ਤੇ ਬਾਕੀ ਚੋਣ ਚਾਨ ਨੂੰ ਸੀਲ ਆ ਵੀਰੇ?
ਸੀਲ ਆ, ਸੀਲ ਆ।
ਠੀਕ
ਆਪਾਂ ਤੇ ਉਦਾਂ ਚਾਹੀਦੀ ਜਿਹੜਾ ਪਿੱਛੋਂ ਲਿਆਂਦੀ, ਜਿੰਨਾ ਕੋ ਰੱਸੀ ਪਾਉਂਦੇ ਸੀ, ਪਰ ਪਾ ਲਓ ਨਾ ਪਾ ਲਓ ਕੋਈ ਗੱਲ ਨਹੀਂ, ਜਿਹੜਾ ਕੋਈ ਚਾਹੇ ਪਾ ਵੀ ਸਕਦਾ।
ਠੀਕ ਆ, ਓਕੇ। ਵੀ ਨਹੀਂ ਵੀ ਪਾਉਂਦੇ ਤਾਂ ਵੀ ਨਹੀਂ ਹਿਲਦੀ।
ਹਾਂਜੀ ਹਾਂਜੀ, ਤਾਂ ਵੀ ਨਹੀਂ ਹਿਲਦੀ।
ਠੀਕ।
ਚੋ ਚਵਾ ਲਿਆ।
ਤੇ ਬਾਕੀ ਚਾਰੂ ਚੂਰੂ ਚੰਗੀ ਆ ਹਨਾ?
ਹਾਂਜੀ ਹਾਂਜੀ, ਚਾਰੂ ਬੜੀ ਖਾਂਦੀ ਬਹੁਤ ਆ।
ਹਾਂ, ਐਂ ਤਣੀ ਫਿਰਦੀ ਆ।
ਹਾਂਜੀ, ਆਹ ਬੱਚੀ ਬੱਚੀ ਵੀ ਦਿਖਾ ਦਿਓ, ਬੱਚੀ ਵੀ ਚੰਗੀ ਹੈ।
ਠੀਕ। ਆਹ ਵੱਛੀ ਆ ਸੱਜਣ, ਵੱਛੀ ਚੰਗੇ ਟੀਕੇ ਦੀ ਆ, ਹੱਡ ਪੈਰ ਚੰਗੇ ਨਿੱਗਰ ਆ। ਤੇ ਕਮਲ ਵੀਰੇ ਇਹਦਾ ਰੇਟ ਕੀ ਰਹੂਗਾ ਵੈੜ ਦਾ?
ਇਹਦਾ ਯਾਰ ਵੈਰਾਂ ਦੇ ਮੁੱਲ ਦੇ ਹਿਸਾਬ ਨਾਲ ਤੇ ਤੁਹਾਨੂੰ ਪਤਾ ਸੋਇਆ ਸਾਇਆ ਡੰਗਰ ਤੀਹ ਹਜ਼ਾਰ ਦੀ ਵੇਚਦੀ, ਅਠਾਈ ਦੀ ਵੇਚਦੀ ਏ, ਸਤਾਈ ਦੀ ਵੇਚਦੀ ਏ, ਪੰਜੀ ਹਜ਼ਾਰ ਚ ਮਾਨਤਨ ਕਰਦਾ।
ਹਾਂ, ਪੱਚੀ ਹਜ਼ਾਰ ਚੋਂ ਮਾਨ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ, ਕਰ ਦਾਂਗੇ, ਦੋ ਹਜ਼ਾਰ ਹੀ ਕਰ ਦਾਂਗੇ, ਤੇਈ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਤੇਈ ਹਜ਼ਾਰ ਦੀ।
ਬਿਲਕੁਲ ਜਾਇਜ਼ ਰੇਟ ਉੱਤੇ ਛੋਟ ਹੋਊਗੀ।
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ, ਬਾਹਰੋਂ ਨਹੀਂ ਮਿਲਦੀਆਂ ਇੰਨੇ ਇੰਨੇ ਦੀ।
ਤੇ ਇਹ ਗਊ
ਇਹ ਵੈੜ ਤਿਆਰ ਆ ਦੂਜੇ ਸੂਏ।
ਸੂਣ ਵਾਲੀ?
ਹਾਂਜੀ, ਬਹੁਤ ਠੰਡੀ ਵੈੜ ਆ। ਥਣ ਵੇਖੋ, ਅੱਗੇ ਆਣ ਕੇ ਦਿਖਾਓ ਇੱਕ ਵਾਰੀ ਜਾਂ ਮਗਰੋਂ ਦਿਖਾ ਦਿਓ, ਇੱਧਰ ਵੀ ਆਣ ਕੇ ਵੇਖ ਲਓ, ਠੰਡੀ ਵੀ ਬਹੁਤ ਆ।
ਠੀਕ। ਹਾਂ, ਥਣ ਬੜਾ ਮੋਟਾ ਲੱਗਾ। ਨਹੀਂ ਠੀਕ ਆ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਥਣ ਲੇਵਾ ਵੀ ਚੰਗਾ ਬਣਾ ਜੂਗੀ,
ਹਾਂਜੀ ਹਾਂਜੀ, ਬਣਾ ਜੂਗਾ ਜੇ ਇੱਕ ਦੋ ਦਿਨ ਲੈ ਜੂ, ਤਿਆਰ ਆ ਉਦਾਂ, ਚਲੋ ਦੋ ਦਿਨ ਲੈ ਜੇ ਤਿਆਰ ਆ।
ਵੱਧ ਲੈ ਜੂ ਮੈਂ ਤਾਂ ਨਾ ਕਮਲ ਹਜੇ।
ਦਿਨ ਚਲੋ ਕਹਿ ਅਗਲੇ ਨੂੰ ਕਹਿ ਦੀ ਹਫਤਾ ਲੈ ਜੇ, ਮੁੜ ਕੇ ਜਾ ਕੇ ਸੂ ਪਏ। ਹੁਣ ਛੇ ਤੇ ਆ, ਦੋ ਦਿਨ ਬਾਅਦ।
ਹਾਂ, ਇਹ ਤਾਂ ਹੈਗਾ ਆ ਵੀ ਤਿਆਰੀ ਚ ਹੀ ਆ।
ਹਾਂਜੀ ਹਾਂਜੀ, ਤਿਆਰੀ ਜਾਂ ਦੋ ਦਿਨ ਲੈ ਵੀ ਸਕਦੀ, ਨਹੀਂ ਵੀ ਲੈ ਸਕਦੀ।
ਠੀਕ ਆ, ਠੀਕ ਆ, ਠੀਕ। ਸੂਆ ਕਿਹੜਾ ਦੂਜਾ?
ਦੂਜਾ ਦੂਜਾ ਸੂਆ।
ਪਲੂਣ ਨੇ ਕੀ ਦੁੱਧ ਦੱਸਗੇ?
ਲੂਣ ਨੇ ਵਿਧੀ ਦੁੱਧ ਦੇ ਦਿੱਤਾ ਜਾਂ ਤੇਰਾਂ ਚੌਦਾਂ ਕਿਲੋ, ਐਰਕਮ ਪੰਦਰਾਂ ਦੀ ਆਸ ਹੈਗੀ ਇਹ ਤੋਂ।
ਠੀਕ ਆ,
ਥਣ ਥੁਣ ਬਹੁਤ ਚੰਗਾ ਲੱਗਾ, ਦੇ ਵੀ ਦਊਗੀ।
ਹਾਂ ਦੇ ਦੂਗੀ ਇੰਨਾ ਕੁ ਤਾਂ ਦੁੱਧ, ਜਾਤ ਕੁਆਲਿਟੀ ਵਾਲੀ ਆ।
ਜਾਤ ਕੁਆਲਿਟੀ ਵਾਲੀ ਇੱਕ ਕ੍ਰੋਸ ਦੇ ਵਿੱਚ, ਚਲੋ ਗਰਮੀ 'ਚ ਚੰਗਾ ਦੁੱਧ ਵਧੀਆ ਦੇ।
ਹਾਂ, ਨਹੀਂ ਚੰਗਾ ਰਹੂਗਾ।
ਹਾਂਜੀ ਹਾਂਜੀ
ਜੇ ਕਿਸੇ ਨੇ ਮੈਂ ਤੇ ਨਹੀਂ ਜ਼ਿਆਦੇ ਪੈਸੇ ਖਰਚਣੇ ਤੇ ਵੀ ਗਊ ਵੀ ਲੈ ਸਕਦਾ ਹਨਾ।
ਹਾਂਜੀ,
ਤੇ ਇਹਦਾ ਕੀ ਰੇਟ ਰਹੂਗਾ?
ਇਹਦਾ ਵੀ ਜੀ ਪੰਜਾਹ ਹਜ਼ਾਰ ਦੇ ਦਾਂਗੇ ਬੱਚੀ।
ਨਹੀਂ ਕਰ ਦਈਏ ਮਾਨ ਤਾਨ ਕਮਲਾ, ਹੋਰ ਕਰ ਦਈਏ ਥੋੜਾ ਬਹੁਤਾ।
ਦੋ ਕਰ ਦਈਏ, ਪੰਜ ਹੀ ਕਰ ਦੇਣਾ, ਹੋਰ ਕਰ ਦਈਏ।
ਪੰਤਾਲੀ ਦੀ ਕਰ ਦਈਏ ਥੋੜਾ ਬਹੁਤਾ, ਕਿਰਾਇਆ ਭਾੜਾ ਪੈਣਾ ਅਗਲੇ ਨੂੰ।
ਚਲੋ ਤਰਤਾਲੀ ਹਜ਼ਾਰ ਦੀ ਹਾਂ ਨਾ ਵਛੀ, ਹਾਂ ਨਾ ਹੀ ਹੋਣੀ ਏ। ਕੱਦ ਕੁੱਦ ਵੱਡੀ ਵਛੀ ਆ, ਇਹ ਚ ਇੰਨੇ ਦੀ ਬਾਹਰੋਂ ਆਪ ਲੈ ਲਈ, ਬਿਲਕੁਲ ਜਾਇਜ਼ ਰੇਟ।
ਠੀਕ ਆ, ਕੋਈ ਸ਼ੱਕ ਨਹੀਂ। ਹਾਂ, ਨਹੀਂ ਨਹੀਂ ਚੰਗੀ ਆ। ਤਰਤਾਲੀ ਹਜ਼ਾਰ ਚ ਅਗਲੇ ਨੂੰ ਕੋਈ ਮਾੜੀ ਨਹੀਂ।
ਹਾਂਜੀ, ਮਾੜੀ ਨਹੀਂ ਏ,
ਲਓ ਵੀ ਸੱਜਣੋ, ਤਰਤਾਲੀ ਹਜ਼ਾਰ ਦੇ ਵਿੱਚ ਕੱਦ ਕਾਠ ਸੋਹਣਾ, ਦੂਜਾ ਸੂਆ ਸੂੰਦੀ, ਠੰਡੀ ਧੀਰੀ ਤੇ ਥਣ ਥੁਣ ਬਹੁਤ ਕੰਮ ਦਾ ਲੱਗਾ ਤੇ ਚਵਾਈ ਬਹੁਤ ਮੋਟੀ ਹੋਊਗੀ।
ਠੰਡੀ ਧੀਰੀ ਆ, ਇਹ ਵੀ ਨਹੀਂ ਵੀ ਗਰਮ ਆ। ਹਾਂਜੀ, ਉਹ ਜੀ ਨਹੀਂ ਵੇਖੋ ਚਵਾਈ ਮੋਟੀ।
ਹਾਂ, ਨਹੀਂ ਠੀਕ ਆ। ਤਰਤਾਲੀ ਹਜ਼ਾਰ ਰੁਪਈਏ ਦੇ ਵਿੱਚ ਸੱਜਰ ਵੈੜ ਮਿਲ ਜਾਣੀ ਆ ਸੱਜਣੋ। ਤੇ ਅੱਗੇ ਇੱਕ ਆ ਗਈ ਡੱਬੀ ਹੈ ਨਾ ਵੀਰੇ, ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ, ਇਹ ਦਿਨ ਰਹਿ ਗਏ ਜੇ ਤੇ ਬਾਰਾਂ ਰਹਿ ਜਾਣ, ਤੇਰਾਂ ਪੰਦਰਾਂ ਵੱਧ ਤੋਂ ਵੱਧ ਲੈ ਜੇ, ਦਸ ਤੋਂ ਦਸ ਹਜ਼ਾਰ ਪਹਾੜੀ ਆ, ਜਾਂ ਦੋ ਦਿਨ ਉੱਧਰ ਰਹਿ ਜਾਂ ਦੋ ਤਾਂ ਲੈ ਜਾਣ ਤਾਂ।
ਠੀਕ ਆ। ਤੇ ਸੂਆ ਕਿਹੜਾ ਵੀਰੇ?
ਇਹ ਦੁੱਧ ਸੂਆ ਵੀ ਦੂਜਾ, ਦੁੱਧ ਵੀਹ ਕਿਲੋ ਭਰ ਜੂ ਆਰਾਮ ਨਾਲ।
ਪਾ ਦੂਗੀ ਹੈ ਨਾ, ਤੇ ਲੇਵਾ ਬਹੁਤ ਚੰਗਾ ਬਣਾਊ।
ਹਾਂਜੀ ਹਾਂਜੀ, ਵਧੀਆ ਕ੍ਰਾਸ ਦੇ ਵਿੱਚ ਆ। ਹਾਂਜੀ, ਲੇਵਾ ਵੀ ਚੰਗਾ ਬਣਾਊਗੀ।
ਠੀਕ ਆ, ਠੀਕ।
ਖੋਲ ਦਿੰਦੇ ਆ ਬਾਈ।
ਹਾਂ, ਤੋਰ ਕਰਾ ਦੇ ਚੈੱਕ। ਬਾਕੀ ਸਾਂਭੀ ਚੰਗੀ ਕਿਸੇ ਨੇ ਹਨਾ।
ਸਾਂਭੀ ਹਾਂਜੀ, ਬਹੁਤ ਚੰਗੀ ਹੈ, ਸਾਫ ਸੁਥਰਾ। ਚਲੋ ਕੱਚੀ ਦੇ ਹਿਸਾਬ ਨਾਲ ਮਾਨਤਾਨ ਕਰ ਦਾਂਗੇ। ਉਹਦਾ ਵੈਰ ਚਲੋ ਪੈਸੇ ਚੰਗਿਆਂ ਦੀ ਪੈਸਿਆਂ ਦੀ ਆ।
ਹਾਂ, ਬਾਕੀ ਵਜਨ ਵਜੂਦ ਚੰਗਾ, ਚਮਕ ਦਮਕ ਵੀ ਚੰਗੀ ਆ।
ਪਹਾੜੀ ਵੈਰ ਆ, ਗੱਡੀ ਜਾਊ ਵਾਲੀ ਕੱਟੀ।
ਹਾਂ, ਨਹੀਂ ਓਕੇ ਆ। ਇਹ ਜਿਹੀਆਂ ਲੇਵਾ ਬਹੁਤ ਬਣਾਉਂਦੀਆਂ ਗਾਵਾਂ।
ਬਿਲਕੁਲ ਬਿਲਕੁਲ, ਹਜੇ ਇਹਨੂੰ ਫੀਡ ਦੀ ਬੋੜੀ ਚੱਲ ਸਕਦੀ ਇੱਕ ਟ੍ਰਾਂਜੀਸ਼ਨ ਨਾ ਉਹ ਚੱਲ ਸਕਦੀ ਹੈ ਜੀ।
ਹਾਂ, ਦੇਖਿਓ ਸੱਜਣੋ, ਵਿਰਲਾਂ ਵੁਰਲਾਂ ਚੰਗੀਆਂ, ਥਣ ਪੂਰਾ ਕੰਮ ਦਾ, ਚਮਕ ਦਮਕ ਵਾਲੀ ਵਹਿੜ ਆ।
ਰੰਗ ਰੁੰਗ ਵੀ ਬਹੁਤ ਚੰਗਾ।
ਹਾਂ, ਪ੍ਰਿੰਟ ਚੰਗਾ ਵੀਰ ਦੇ ਦੱਸਣ ਮੁਤਾਬਕ ਕਹਿੰਦਾ ਵੀ ਕਰ ਲਓ ਚੈੱਕ। ਤੇ ਕਮਲ ਵੀਰੇ ਫਿਰ ਇਹਦਾ ਰੇਟ ਕੀ ਰਹੂਗਾ?
ਇਹ ਤਾਂ ਤਿਆਰ ਹੋ ਗਿਆ ਤਾਂ ਵੀਰ ਜੀ ਸੰਧੂ ਸਾਹਿਬ ਸੱਤਰ ਹਜ਼ਾਰ ਦੀ ਵੱਛੀ ਹੈਗੀ ਆ, ਕੋਈ ਇਹ 'ਚ ਸ਼ੱਕ ਨਹੀਂ ਹੈਗਾ।
ਹਾਂਜੀ,
ਆਪਾਂ ਹਾਂ ਨਾ ਜਿਹੜੀ ਆ ਪਚਵੰਜਾ ਹਜ਼ਾਰ ਦੀ ਦੇ ਦੇਣੀ, ਉਹਦੇ ਦੋ ਛੱਡ ਦਾਂਗੇ ਬਸ, ਹੋਰ ਕੁਛ ਨਹੀਂ।
ਉਹਦੇ ਚੋਂ ਤਰਵੰਜਾ ਹਜ਼ਾਰ ਦੀ। ਤੇ ਵੀ ਨਹੀਂ ਤਾਂ ਖੜੀ ਤਿਆਰ ਵੀ ਕਰ ਲਾਂਗੇ।
ਹਾਂਜੀ ਹਾਂਜੀ, ਵੇਖ ਲਓ ਐਡੀ ਵੱਛੀ ਕੋਈ ਦੇ ਦੂਗਾ ਤਰਵੰਜਾ, ਕੋਈ ਤਿਆਰ ਕਰ ਲੂ ਸੱਤਰ ਹਜ਼ਾਰ ਦੀ ਵੱਛੀ ਆ।
ਠੀਕ ਆ, ਠੀਕ।
ਹਾਂਜੀ ਹਾਂਜੀ, ਕਿਸੇ ਦੇ ਘਰ ਜਾਊ ਕਹੂਗਾ ਵੀ ਵੱਛੀ ਆਈ ਹੈ ਵਾਕਈ,
ਨਹੀਂ ਨਹੀਂ, ਵਾਕਈ ਜਿਹੜਾ ਲੈ ਕੇ ਯਾਦ ਕਰੂਗਾ ਹਨਾ। ਪੂਰੀ ਚੰਗੀ ਵੈੜ ਆ, ਕੋਈ ਸ਼ੱਕ ਨਹੀਂ।
ਬਹੁਤੀ ਵੱਡੀ ਆ, ਕੋਈ ਸ਼ੱਕ ਨਹੀਂ।
ਹਾਂ,
ਇਹਦੇ ਇਹਦਾ ਦਸ ਹਜ਼ਾਰ ਰੁਪਈਆ ਪੰਦਰਾਂ ਹੈ ਇਹ 'ਚ ਸਾਫ ਸਾਫ ਵੱਧ ਹੀ ਹੈਗਾ।
ਲਓ ਵੀ ਸੱਜਣੋ, ਇਹ ਪਸ਼ੂ ਸੀਗੇ ਵੀਰ ਕਮਲ ਦੇ ਕੋਲੇ ਭਗਵਾਨਪੁਰ ਪਿੰਡ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਨੀਲੀ ਰਾਵੀ ਦੀ ਝੋਟੀ ਵਿਖਾਈ ਹੈ ਟੌਪ ਦੀ, ਤੁਹਾਨੂੰ ਹਰ ਪੱਖ ਤੋਂ ਤਸੱਲੀ ਨਾਲ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ।
ਆਹ ਝੋਟੀ ਦਿਖਾ ਦਿਓ ਇੱਕ ਵਾਰੀ ਥਣ ਥੁਣੇ ਦਾ
ਤੁਹਾਡਾ ਧੰਨਵਾਦ।
ਇੱਧਰ ਦਾ।
ਚੰਗੀਆਂ ਵਿਰਲਾਂ ਵੁਰਲਾਂ ਤੇ ਚੰਗੇ ਦੁੱਧ ਤੇ ਚੱਲਦੀਆਂ ਮਈਆਂ ਬਾਈ ਕੋਲੇ। ਬਾਕੀ ਅੱਜ ਤਾਜ਼ੀਆਂ ਆਈਆਂ, ਥੋੜਾ ਉਪਰਾ ਉਪਰਾ ਕਰ ਜਾਂਦੀਆਂ। ਤੇ ਧੰਨਵਾਦ ਆ ਸੱਜਣੋ ਸਾਰੇ ਭੈਣਾਂ ਭਰਾਵਾਂ ਦਾ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ।